ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਤੁਹਾਡੇ ਸਾਹਮਣੇ ਇੱਕ ਸਾਖੀ ਦੱਸਣ ਜਾ ਰਹੇ ਹਾਂ, ਜਿਸ ਦੇ ਵਿੱਚ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇੱਕ ਗੁਰਸਿੱਖ ਹੋਏ ਹੈ ਬਾਬਾ ਆਦਮ ਜੀ। ਬਾਬਾ ਆਦਮ ਜੀ ਬਹੁਤ ਗਰੀਬ ਘਰਾਣੇ ਦੇ ਪਰਿਵਾਰ ਦੇ ਵਿੱਚੋਂ ਸਨ, ਜਿਨ੍ਹਾਂ ਦੀ ਜਦੋਂ ਜਵਾਨੀ ਦੀ ਉਮਰ ਆਈ ਤੇ ਉਹਨਾਂ ਦਾ ਪਰਿਵਾਰ ਨੇ ਵਿਆਹੋ ਕਰ ਦਿੱਤਾ। ਜਦੋਂ ਵਿਆਹੋ ਕਰ ਦਿੱਤਾ, ਕਈ ਸਾਲ ਲੰਘ ਗਏ, ਉਮਰ ਬੁਢੇਪੇ ਵਿੱਚ ਆ ਗਈ, ਪਰ ਘਰ ਵਿੱਚ ਕੋਈ ਔਲਾਦ ਨਾ ਹੋਈ। ਨਾ ਪੁੱਤਰ ਨੇ ਜਨਮ ਲਿਆ, ਨਾ ਧੀ ਨੇ ਜਨਮ ਲਿਆ, ਕੁੱਖ ਨੂੰ ਕੋਈ ਭਾਗ ਨਾ ਲੱਗਾ। ਬਾਬਾ ਆਦਮ ਜੀ ਦੀ ਘਰਵਾਲੀ ਪਤਨੀ ਆਂਦੀ ਹੈ ਜੀ, ਮੇਰਾ ਮਨ ਬੜਾ ਉਦਾਸ ਰਹਿੰਦਾ ਹੈ। ਬਾਬਾ ਆਦਮ ਜੀ ਕਹਿੰਦੇ, ਕਿਉਂ, ਕਿਸ ਗੱਲ ਤੋਂ ਉਦਾਸ ਰਹਿੰਦਾ ਹੈ? ਉਹ ਕਹਿੰਦੇ ਹੈ ਜੀ, ਆਪਣੀ ਜਿਹੜੀ ਕੁੱਲ ਹੈ ਉਹ ਕਿਵੇਂ ਵਧੇਗੀ, ਕਿਉਂਕਿ ਜਿਨ੍ਹਾਂ ਘਰ ਕੋਈ ਔਲਾਦ ਨਹੀਂ ਉਹ ਇਸ ਗੱਲ ਨੂੰ ਜਾਣ ਸਕਦੇ ਹਨ ਕਿ ਔਲਾਦ ਨਾ ਹੋਣ ਦਾ ਵੀ ਬਹੁਤ ਵੱਡਾ ਦੁੱਖ ਹੁੰਦਾ ਹੈ। ਜਿਵੇਂ ਕਿਸੇ ਦਾ ਕੋਈ ਜਵਾਨ ਪੁੱਤਰ ਮਰ ਜਾਂਦਾ ਤੇ ਉਹਦਾ ਦੁੱਖ ਹੈ, ਔਲਾਦ ਨਾ ਹੋਣੀ ਤਾਂ ਵੀ ਦੁੱਖ ਹੈ। ਕਹਿੰਦੇ ਬੜਿਆਂ ਸਾਧੂਆਂ ਸੰਤਾਂ ਫਕੀਰਾਂ ਕੋਲੇ ਗਏ, ਉਹਨਾਂ ਨੇ ਕਿਸੇ ਨੇ ਕੁਝ ਕਹਿ ਦੇਣਾ, ਕਿਸੇ ਨੇ ਕੁਝ ਕਹਿ ਦੇਣਾ ਵੀ ਐਦਾਂ ਕਰੋ ਤੁਹਾਡੇ ਘਰੇ ਔਲਾਦ ਹੋ ਜਾਵੇਗੀ। ਕੁਝ ਫਕੀਰਾਂ ਨੇ ਇਹ ਕਹਿ ਦਿੱਤਾ ਵੀ ਤੁਹਾਡੇ ਕਰਮਾਂ ਵਿੱਚ ਹੀ ਹੈ ਨਹੀਂ, ਜਿੱਥੇ ਮਰਜ਼ੀ ਚਲੇ ਜਾਓ ਤੁਹਾਨੂੰ ਕੋਈ ਔਲਾਦ ਨਹੀਂ ਦੇ ਸਕਦਾ। ਪਰ ਗੁਰਮੁਖੋ, ਸੱਚ ਸਾਡੇ ਗੁਰੂਆਂ ਪੀਰਾਂ ਨੇ ਆਖਿਆ, ਜਿਹਦੀ ਕਿਤੇ ਝੋਲੀ ਨਾ ਭਰੇ ਉਹਦੀ ਝੋਲੀ ਬਾਬੇ ਨਾਨਕ ਜੀ ਦੇ ਘਰੇ ਭਰ ਜਾਂਦੀ ਹੈ। ਕੀ ਹੋਇਆ? ਬਾਬਾ ਆਦਮ ਜੀ ਦੀ ਉਮਰ ਬੁਢੇਪੇ ਵਿੱਚ ਜਾਣ ਲੱਗ ਪਈ, ਆਸਾਂ ਛੱਡ ਦਿੱਤੀਆਂ ਵੀ ਹੁਣ ਸਾਡੇ ਘਰੇ ਕੋਈ ਧੀ ਪੁੱਤਰ ਨਹੀਂ ਹੋਣਾ, ਬਜ਼ੁਰਗ ਪੁਣੇ ਵਿੱਚ ਆ ਗਏ ਆ, ਪਰ ਆਸ ਅਜੇ ਵੀ ਹੈ ਵੀ ਸਾਡੀ ਕੁੱਖ ਨੂੰ ਭਾਗ ਲੱਗ ਜੇ।
ਕੀ ਹੋਇਆ, ਇੱਕ ਦਿਨ ਬਾਬਾ ਆਦਮ ਜੀ ਬੜੇ ਉਦਾਸ ਬੈਠੇ ਸਨ ਤੇ ਬਾਬਾ ਆਦਮ ਜੀ ਦੇ ਕੋਲੋਂ ਇੱਕ ਗੁਰੂ ਦਾ ਪਿਆਰਾ ਸਿੱਖ ਲੰਘਿਆ। ਜਦੋਂ ਗੁਰੂ ਦਾ ਪਿਆਰਾ ਸਿੱਖ ਲੰਘਿਆ, ਵੇਖਿਆ ਬਾਬਾ ਉਦਾ ਬਾਬਾ ਆਦਮ ਜੀ ਬੜੇ ਉਦਾਸ ਬੈਠੇ ਨੇ। ਆਖਿਆ, ਉਹ ਪੁਰਖਾ, ਤੂੰ ਕਾਹਤੋਂ ਉਦਾਸ ਬੈਠਾ ਹੈ? ਉਹ ਕਹਿੰਦਾ ਵੀ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਹਨ। ਤੇ ਗੁਰਸਿੱਖ ਨੇ ਆਖਿਆ, ਭਾਈ ਏਦਾਂ ਨਹੀਂ ਆਖੀਦਾ, ਜ਼ਿੰਦਗੀ 'ਚ ਦੁੱਖ ਤੇ ਸੁੱਖ ਮਿਲਦਾ ਰਹਿੰਦਾ, ਪਰ ਤੂੰ ਉਦਾਸ ਕਿਸ ਗੱਲ ਤੋਂ ਹੈ? ਕਹਿੰਦਾ ਵੀ ਮੇਰੇ ਘਰ ਦੇ ਵਿੱਚ ਅਦੇ ਅਜੇ ਤੱਕ ਨਾ ਕੋਈ ਧੀ ਨਾ ਕੋਈ ਪੁੱਤਰ ਨੇ ਔਲਾਦ ਨੇ ਜਨਮ ਨਹੀਂ ਲਿਆ, ਮੇਰੀ ਪਤਨੀ ਬਹੁਤ ਦੁਖੀ ਹੈ, ਲੋਕੀ ਮਿਹਣੇ ਮਾਰਦੇ ਨੇ, ਜਰ ਨਹੀਂ ਹੁੰਦਾ, ਨਾ ਘਰੇ ਬਹਿ ਸਕਦੇ ਆ ਨਾ ਬਾਹਰ ਜਾ ਸਕਦੇ ਆ। ਮੈਂ ਬੜਿਆਂ ਸੰਤਾਂ ਫਕੀਰਾਂ ਵੈਦਾਂ ਕੋਲੇ ਗਿਆ, ਸਭ ਨੇ ਹੱਥ ਖੜੇ ਕਰ ਦਿੱਤੇ, ਬਾਬਾ ਆਦਮ ਤੇਰੇ ਘਰੇ ਔਲਾਦ ਨਹੀਂ ਹੋ ਸਕਦੀ। ਉਸ ਗੁਰਸਿੱਖ ਨੇ ਆਖਿਆ, ਉਹ ਭਗਤਾ, ਇੱਕ ਘਰ ਹੋਰ ਹੈ ਜਿਸ ਘਰ ਵਿੱਚ ਝੋਲੀ ਭਰ ਜਾਂਦੀ ਹੈ। ਬਾਬਾ ਆਦਮ ਕਹਿੰਦਾ ਵੀ ਉਹ ਕਿਹੜਾ ਘਰ ਹੈ? ਵੈਸੇ ਮੈਂ ਘਰ ਕੋਈ ਛੱਡਿਆ ਨਹੀਂ, ਪਰ ਤੂੰ ਵੀ ਦੱਸ ਦੇ ਕਿਹੜਾ ਘਰ ਹੈ। ਤੇ ਗੁਰਮੁਖੋ ਉਹਨੇ ਕਿਸ ਘਰ ਦਾ ਗਿਆਨ ਦਿੱਤਾ? ਉਸ ਸਾਧੂ ਸੰਤ ਫਕੀਰ ਨੇ ਆਖਿਆ, ਉਹ ਘਰ ਹੈ ਗੁਰੂ ਰਾਮਦਾਸ ਮਹਾਰਾਜ ਦਾ। ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਸਾਡੀਆਂ ਝੋਲੀਆਂ ਭਰ ਜਾਂਦੀਆਂ ਹਨ। ਪਿਆਰੀ ਸਾਧ ਸੰਗਤ ਜੀ, ਉਹਨੇ ਕੀ ਕੀਤਾ ਵੀ ਉਹ ਸਿੱਖ ਦੀ ਸੰਗਤ ਕੀਤੀ। ਬਾਬਾ ਆਦਮ ਜੀ, ਉਹਦੀ ਪਤਨੀ, ਦੋਨੋਂ ਕਹਿੰਦੇ ਗੁਰੂ ਕੇ ਲੰਗਰਾਂ ਵਿੱਚ ਜਾ ਕੇ ਸੇਵਾ ਕਰਨ ਲੱਗ ਪਏ। ਸਮਾਂ ਮਿਲੇ ਸੰਗਤਾਂ ਦੇ ਜੂਠੇ ਬਰਤਨ ਮਾਂਜਣ, ਸਮਾਂ ਮਿਲੇ ਗੁਰੂ ਦੀ ਸੰਗਤ ਵਿੱਚ ਬਹਿ ਕੇ ਨਾਮ ਸੁਣਨ, ਸਮਾਂ ਮਿਲੇ ਬਾਹਰੋਂ ਜੰਗਲਾਂ ਦੇ ਵਿੱਚੋਂ ਲੱਕੜਾਂ ਇਕੱਠੀਆਂ ਕਰਕੇ ਲਿਆਉਂਦੇ ਸੀ ਤੇ ਗੁਰੂ ਕੇ ਲੰਗਰਾਂ ਵਿੱਚ ਸੁੱਟ ਦਿੰਦੇ ਸੀ। ਜਿਵੇਂ ਪਹਿਲੇ ਸਮਿਆਂ ਦੇ ਵਿੱਚ ਗੁਰੂ ਦੇ ਘਰ ਦੇ ਵਿੱਚ ਲੋਹਾਂ ਤਪਦੀਆਂ ਸਨ, ਅੱਗ ਬਲਦੀ ਸੀ, ਲੱਕੜਾਂ ਦੀ ਜ਼ਰੂਰਤ ਹੁੰਦੀ ਸੀ। ਐਦਾਂ ਕਰਦਿਆਂ ਕਰਦਿਆਂ ਕਹਿੰਦੇ ਬਹੁਤ ਸਮਾਂ ਗੁਰੂ ਰਾਮਦਾਸ ਦੇ ਘਰ ਵਿੱਚ ਸੇਵਾ ਕੀਤੀ। ਉਹ ਕੀ ਕਰਦੇ ਸਨ ਵੀ ਦੋ ਪੰਡਾ ਲੈ ਕੇ ਆਉਂਦੇ ਸਨ। ਇੱਕ ਪੰਡ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਲੰਗਰ ਦੇ ਵਿੱਚ ਰੱਖ ਦਿੰਦੇ ਸਨ ਤੇ ਇੱਕ ਪੰਡ ਆਪਣੇ ਘਰੇ ਰੱਖ ਲੈਂਦੇ ਸੀ ਵੀ ਕਿਤੇ ਲੋੜ ਹੀ ਪੈ ਜਾਵੇ ਤੇ ਮੌਕੇ ਤੇ ਜੰਗਲ ਨਾ ਜਾਇਆ ਜਾਵੇ ਲੱਕੜਾਂ ਇਕੱਠੀਆਂ ਕਰਨ ਵਾਸਤੇ, ਤੇ ਅਸੀਂ ਆਪਣੇ ਘਰ ਚੋਂ ਪੰਡ ਚੁੱਕ ਕੇ ਗੁਰੂ ਰਾਮਦਾਸ ਦੇ ਲੰਗਰਾਂ ਵਿੱਚ ਲੈ ਜਾਈਏ, ਕੋਈ ਰੁਕਾਵਟ ਨਾ ਆਵੇ, ਸੇਵਾ ਵਿੱਚ ਵਿਘਨ ਨਾ ਪੈ ਜੇ ਕੋਈ। ਸਮਾਂ ਆਇਆ, ਕਹਿੰਦੇ ਹਨੇਰੀ ਝੱਖੜ ਆਇਆ, ਮੀਂਹ ਬਹੁਤ ਪੈ ਗਿਆ, ਜੰਗਲਾਂ ਦੀਆਂ ਜਿਹੜੀਆਂ ਲੱਕੜਾਂ ਸੀ ਗਿੱਲੀਆਂ ਹੋ ਗਈਆਂ। ਤੇ ਆਪਾਂ ਨੂੰ ਵੀ ਪਤਾ ਵੀ ਗਿੱਲੀ ਲੱਕੜ ਦੇ ਨਾਲ ਅੱਗ ਨਹੀਂ ਬਲਦੀ। ਸਿਆਲੀ ਦਿਨ ਸਨ, ਜਦੋਂ ਕਹਿੰਦੇ ਮੀਂਹ ਬੜਾ ਪਿਆ ਤੇ ਬਾਬਾ ਆਦਮ ਜੀ ਜਦੋਂ ਗੁਰੂ ਰਾਮਦਾਸ ਦੇ ਘਰ ਵਿੱਚ ਆਏ, ਵੇਖਿਆ ਵੀ ਜਿਹੜੀ ਸੰਗਤ ਸੀ, ਸਿਆਲੀ ਦਿਨ ਸੀ ਤੇ ਉਹਨਾਂ ਨੂੰ ਵੀ ਠੰਡ ਲੱਗ ਰਹੀ ਸੀ, ਮੀਂਹ ਬੜਾ ਪਿਆ, ਠੰਡੀ ਹਵਾ ਚੱਲਦੀ ਹੈ। ਤੇ ਬਾਬੇ ਆਦਮ ਜੀ ਦੇ ਮਨ ਵਿੱਚ ਆਇਆ ਵੀ ਕਿਉਂ ਨਾ ਹੋਵੇ ਵੀ ਗੁਰੂ ਰਾਮਦਾਸ ਦੇ ਘਰ ਦੀ ਸੰਗਤਾਂ ਦੀ ਮੈਂ ਸੇਵਾ ਕਰ ਲਵਾਂ। ਸੇਵਾ ਕਿਵੇਂ ਕੀਤੀ? ਘਰੋਂ ਲੱਕੜਾਂ ਲੈ ਕੇ ਆਏ, ਇੱਕ ਇੱਕ ਪੰਡ ਦੋਨੋਂ, ਇੱਕ ਪੰਡ ਗੁਰੂ ਦੇ ਲੰਗਰਾਂ ਵਿੱਚ ਰੱਖ ਦਿੱਤੀ ਤੇ ਇੱਕ ਪੰਡ ਥੋੜੀਆਂ ਥੋੜੀਆਂ ਲੱਕੜੀਆਂ ਤੋੜ ਕੇ ਸਰੋਵਰ ਦੇ ਗੁਰਮੁਖੋ ਕੰਢੇ ਤੇ ਸਾਈਡ ਤੇ ਪਾਸੇ ਦੇ ਕਰਕੇ ਧੂਣੀਆਂ ਲਾ ਦਿੱਤੀਆਂ। ਜਿਹੜੀ ਸੰਗਤ ਠੰਡ ਦੇ ਨਾਲ ਠਰੂ ਠਰੂ ਕਰਦੀ ਸੀ, ਠੰਡ ਲੱਗਦੀ ਸੀ, ਨਿੱਕੇ ਨਿੱਕੇ ਬੱਚੇ ਸੀ ਕੋਲ ਸੰਗਤ ਦੇ, ਕਹਿੰਦੇ ਉਹ ਭੱਜ ਕੇ ਆ ਕੇ ਧੂਣੀਆਂ ਦੇ ਕੋਲੇ ਬਹਿ ਗਏ ਤੇ ਬੜਾ ਮਨ ਖੁਸ਼ ਹੋਇਆ ਉਹਨਾਂ ਤੇ ਦੁਆਵਾਂ ਦਿੱਤੀਆਂ, ਦੁਆਵਾਂ ਬਾਬੇ ਆਦਮ ਜੀ ਨੇ। ਜਦੋਂ ਦੁਆਵਾਂ ਦਿੱਤੀਆਂ, ਇਹ ਗੱਲ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਕੋਲੇ ਪਹੁੰਚੀ। ਗੁਰੂ ਰਾਮਦਾਸ ਨੂੰ ਕਿਸੇ ਨੇ ਜਾ ਕੇ ਦੱਸਿਆ, ਸੱਚੇ ਪਾਤਸ਼ਾਹ ਮਹਾਰਾਜ, ਇੱਕ ਪਿਆਰਾ ਜਿਹਾ ਸਿੱਖ ਹੈ ਬਜ਼ੁਰਗ, ਉਹਨੇ ਤੁਹਾਡੀ ਸੰਗਤਾਂ ਦੀ ਬੜਾ ਬੜੀ ਸੇਵਾ ਕੀਤੀ ਹੈ। ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿੱਥੇ ਮੇਰੀ ਸੰਗਤ ਖੁਸ਼ ਹੋਵੇ, ਮਹਾਰਾਜ ਕਹਿੰਦੇ ਉੱਥੇ ਮੇਰੀ ਵੀ ਖੁਸ਼ੀ ਵਰਤਦੀ ਹੈ। ਕਹਿੰਦੇ ਬਾਬੇ ਆਦਮ ਜੀ ਨੂੰ ਸੱਦਿਆ ਗਿਆ, ਉਹਦੀ ਪਤਨੀ ਨੂੰ ਵੀ ਸੱਦਿਆ ਗਿਆ। ਆਖਿਆ ਵੀ ਤੁਸੀਂ ਸੇਵਾ ਕੀਤੀ ਹੈ? ਕਹਿੰਦੇ ਜੀ ਹਾਂਜੀ ਕੀਤੀ ਹੈ। ਤੇ ਗੁਰਮੁਖੋ ਇਹ ਨਹੀਂ ਆਖਿਆ ਵੀ ਸਤਿਗੁਰੂ ਅਸੀਂ ਇੰਨਾ ਕੁਝ ਨਾ ਆਖਿਆ, ਮਹਾਰਾਜ ਤੁਹਾਡੀ ਕਿਰਪਾ ਨਾਲ ਸੇਵਾ ਹੋਈ ਹੈ, ਗੁਰੂ ਦੀ ਕਿਰਪਾ ਨਾਲ ਵਰਤਣੀ ਚਾਹੀਦੀ। ਬਾਬੇ ਆਦਮ ਜੀ ਨੂੰ ਆਖਿਆ ਵੀ ਤੁਹਾਡੀ ਕੋਈ ਮਨ ਦੀ ਇੱਛਾ ਹੋਵੇ ਤੇ ਤੁਸੀਂ ਦੱਸੋ, ਤੁਹਾਡੀ ਮਨ ਦੀ ਇੱਛਾ ਪੂਰੀ ਕਰ ਦਵਾਂਗਾ। ਹੱਥ ਜੋੜ ਲਏ ਤੇ ਗੁਰਮੁਖੋ ਪਿਆਰਿਓ, ਮੰਗਣ ਦੀ ਕੋਈ ਤਾਕਤ ਨਾ ਪਵੇ ਵੀ ਗੁਰੂ ਨੂੰ ਕੀ ਆਖਾਂ ਵੀ ਸੱਚੇ ਪਾਤਸ਼ਾਹ ਸਾਡੇ ਘਰ ਵਿੱਚ ਔਲਾਦ ਨਹੀਂ। ਜੇ ਮੈਂ ਗੁਰੂ ਨੂੰ ਇਹ ਗੱਲ ਕਹਿ ਦਿੱਤੀ ਵੀ ਮੇਰੇ ਘਰ ਵਿੱਚ ਕੋਈ ਔਲਾਦ ਨਹੀਂ ਹੋਈ, ਅਸੀਂ ਔਲਾਦ ਤੋਂ ਤਰਾਸੇ ਪਏ ਆਂ, ਤੇ ਗੁਰਮੁਖੋ ਪਿਆਰਿਓ ਉਹਨੇ ਫਿਰ ਆਪਣੀ ਚਿੱਟੀ ਦਾੜ੍ਹੇ ਵੱਲ ਵੇਖਿਆ ਵੀ ਆਖਣਗੇ ਧੌਲੀ ਦਾੜ੍ਹੀ ਹੋ ਗਈ ਤੇ ਹੁਣ ਧੀ ਪੁੱਤਰ ਮੰਗਦਾ।
ਕਹਿੰਦੇ ਚੁੱਪ ਕਰ ਗਿਆ, ਅੱਖੀਆਂ ਦੇ ਵਿੱਚੋਂ ਪਾਣੀ ਆ ਗਿਆ। ਮਹਾਰਾਜ ਕੁਝ ਨਹੀਂ ਚਾਹੀਦਾ, ਤੁਹਾਡੀ ਬਖਸ਼ਿਸ਼ ਚਾਹੀਦੀ ਹੈ। ਤੇ ਗੁਰਮੁਖੋ ਪਿਆਰਿਓ, ਗੁਰੂ ਫਿਰ ਵੀ ਦੇਣ ਤੇ ਆਉਂਦਾ ਰਹਿਮਤਾਂ। ਘਰੇ ਆ ਗਏ। ਜਦੋਂ ਘਰੇ ਆਏ, ਬਾਬੇ ਆਦਮ ਜੀ ਦੀ ਪਤਨੀ ਨੇ ਆਖਿਆ ਜੀ ਤੁਸੀਂ ਮਹਾਰਾਜ ਤੋਂ ਕੁਝ ਮੰਗਿਆ ਕਿਉਂ ਨਹੀਂ? ਆਪਾਂ ਔਲਾਦ ਦੀ ਖਾਤਰ ਗਏ ਸਾਂ ਤੇ ਤੁਸੀਂ ਗੁਰੂ ਰਾਮਦਾਸ ਮਹਾਰਾਜ ਨੂੰ ਕਹਿ ਦਿੰਦੇ, ਮਹਾਰਾਜ ਕੋਈ ਕਿਰਪਾ ਕਰੋ, ਸਾਡੇ ਘਰੇ ਔਲਾਦ ਨਹੀਂ ਹੈਗੀ, ਧੀ ਪੁੱਤਰ ਦਾ ਕੋਈ ਜਨਮ ਮਿਹਰਾਂ ਕਰੋ ਪਾਤਸ਼ਾਹ ਜੀ ਹੋ ਜਾਵੇ। ਤੇ ਗੁਰਮੁਖੋ ਪਿਆਰਿਓ, ਅਗਲਾ ਦਿਨ ਫਿਰ ਚੜਿਆ। ਉਹ ਕਹਿੰਦੀ ਜੀ ਮੈਂ ਜਾਨੀ ਆ ਗੁਰੂ ਰਾਮਦਾਸ ਦੇ ਘਰ ਵਿੱਚ। ਦੋਨੋਂ ਫਿਰ ਗਏ, ਪਤੀ ਤੇ ਪਤਨੀ, ਕਿਉਂਕਿ ਮਾਂ ਦੀ ਇੱਛਾ ਜ਼ਿਆਦੀ ਹੁੰਦੀ ਹੈ। ਗੁਰੂ ਰਾਮਦਾਸ ਮਹਾਰਾਜ ਦੇ ਘਰ ਵਿੱਚ ਜਾ ਕੇ ਮੱਥਾ ਟੇਕਿਆ। ਗੁਰੂ ਰਾਮਦਾਸ ਮਹਾਰਾਜ ਨੂੰ ਉਸ ਪਤਨੀ ਨੇ ਆਖਿਆ, ਪਾਤਸ਼ਾਹ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਜੀ ਮਹਾਰਾਜ, ਕੱਲ ਮੇਰੇ ਤੁਸੀਂ ਪਤੀ ਨੂੰ ਪੁੱਛਿਆ ਸੀ ਵੀ ਤੁਹਾਡੀ ਕੋਈ ਆਸ ਹੋਵੇ, ਤੁਹਾਡੀ ਕੋਈ ਆਸ ਹੋਵੇ ਤੇ ਉਹ ਤੁਹਾਡੀ ਆਸ ਅਸੀਂ ਪੂਰੀ ਕਰਾਂਗੇ। ਤੇ ਗੁਰਮੁਖੋ ਪਿਆਰਿਓ, ਗੁਰੂ ਰਾਮਦਾਸ ਮਹਾਰਾਜ ਕਹਿੰਦੇ ਹਾਂ ਅਸੀਂ ਇਹ ਗੱਲ ਕਹੀ ਸੀ, ਪਰ ਮਹਾਰਾਜ ਮੇਰੇ ਪਤੀ ਨੇ ਕੁਝ ਨਹੀਂ ਮੰਗਿਆ। ਮਹਾਰਾਜ ਨੇ ਤਾਂ ਨਹੀਂ ਮੰਗਿਆ ਕਿਉਂਕਿ ਸਾਡੀ ਉਮਰ ਬੁਢੇਪੇਪਣ ਦੇ ਵਿੱਚ ਆ ਗਈ ਹੈ। ਮੰਗਦਿਆਂ ਵੀ ਸ਼ਰਮ ਆਉਂਦੀ ਹੈ ਵੀ ਇਸ ਉਮਰ ਦੇ ਵਿੱਚ ਧੀ ਪੁੱਤਰ ਦਾ ਕਿਵੇਂ ਅਸੀਂ ਕਹੀਏ ਵੀ ਮਹਾਰਾਜ ਕਿਰਪਾ ਕਰੋ ਸਾਡੇ ਘਰ ਧੀ ਪੁੱਤਰ ਹੋ ਜਾਵੇ। ਤੇ ਗੁਰਮੁਖੋ ਪਿਆਰਿਓ, ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ, ਮਾਤਾ ਤੁਸੀਂ ਦੱਸ ਦਿਓ ਤੁਹਾਨੂੰ ਕਾਹਦੀ ਲੋੜ ਹੈ, ਜੋ ਮੰਗੋਗੇ ਗੁਰੂ ਨਾਨਕ ਦੇ ਘਰ ਵਿੱਚੋਂ ਤੁਹਾਨੂੰ ਮਿਲੇਗਾ, ਕਿਉਂਕਿ ਤੁਸੀਂ ਗੁਰੂ ਨਾਨਕ ਦੇ ਘਰ ਦੀ ਸੰਗਤ ਦੀ ਸੇਵਾ ਕੀਤੀ ਹੈ। ਝੋਲੀ ਅੱਡ ਕੇ ਉਸ ਬੀਬੀ ਬਾਬੇ ਆਦਮ ਦੀ ਪਤਨੀ ਨੇ ਆਖਿਆ, ਪਾਤਸ਼ਾਹ ਸਾਡੇ ਘਰ ਧੀ ਜਾਂ ਪੁੱਤਰ ਦਾ ਜਨਮ ਹੋ ਜਾਵੇ। ਗੁਰੂ ਰਾਮਦਾਸ ਮਹਾਰਾਜ ਨੇ ਆਖਿਆ, ਲੈ ਮਾਤਾ ਤੇਰੇ ਘਰੇ ਪੁੱਤਰ ਹੋਵੇਗਾ, ਉਹਦਾ ਨਾਮ ਤੂੰ ਭਗਤੂ ਰੱਖਣਾ, ਭਗਤੂ, ਉਹਦਾ ਨਾਮ ਭਗਤੂ ਰੱਖਣਾ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਤੁਹਾਡੀ ਕੁੱਲਾਂ ਦਾ ਨਾਮ ਰੋਸ਼ਨ ਕਰ ਦੇਵੇਗਾ। ਗੁਰਮੁਖੋ ਕੁਝ ਸਮਾਂ ਇਹੋ ਜਿਹਾ ਰਿਹਾ, ਕਦੀ ਝੋਲੀ ਨਹੀਂ ਭਰੀ, ਥਾਂ ਥਾਂ ਤੇ ਗਏ, ਸਭ ਨੇ ਹੱਥ ਖੜੇ ਕਰ ਦਿੱਤੇ, ਤੇਰੇ ਘਰ ਧੀ ਪੁੱਤਰ ਹੋ ਹੀ ਨਹੀਂ ਸਕਦਾ। ਪਰ ਗੁਰੂ ਰਾਮਦਾਸ ਦੇ ਘਰ ਵਿੱਚ ਜਦੋਂ ਸੇਵਾ ਕੀਤੀ ਭਾਵਨਾ ਦੇ ਨਾਲ, ਤੇ ਮਹਾਰਾਜ ਨੇ ਇੰਨੀਆਂ ਰਹਿਮਤਾਂ ਕੀਤੀਆਂ, ਕਹਿੰਦੇ ਉਹਨਾਂ ਦੇ ਘਰੇ ਪੁੱਤਰ ਨੇ ਜਨਮ ਲਿਆ। ਤੇ ਫਿਰ ਉਹਨਾਂ ਨੇ ਗੁਰੂ ਮਹਾਰਾਜ ਦਾ ਬਚਨ ਮੰਨ ਕੇ ਉਸ ਸਿੱਖ ਦਾ ਨਾਮ ਭਾਈ ਭਗਤੂ ਰੱਖਿਆ, ਤੇ ਉਹ ਬੜਾ ਪਿਆਰਾ ਸਿੱਖ ਹੋਇਆ ਜਿਨ੍ਹਾਂ ਨੇ ਬਾਬਾ ਭਗਤੂ ਜੀ ਨੇ ਬਾਬੇ ਆਦਮ ਜੀ ਦੀ ਕੁੱਲ ਦਾ ਨਾਮ ਰੋਸ਼ਨ ਕੀਤਾ ਹੈ।
ਇਸ ਸਾਖੀ ਦੇ ਵਿੱਚੋਂ ਇਹ ਗਿਆਨ ਮਿਲਦਾ ਹੈ ਵੀ ਗੁਰਮੁਖੋ ਢੇਰੀ ਨਹੀਂ ਢਾਉਣੀ ਚਾਹੀਦੀ, ਗੁਰੂ ਦੇ ਨਾਮ ਦਾ ਪੱਲਾ ਫੜਨਾ ਚਾਹੀਦਾ ਹੈ। ਇੱਕ ਦਿਨ ਕੀਤੀ ਸੇਵਾ, ਪੜ੍ਹੀ ਬਾਣੀ ਇੱਕ ਦਿਨ ਰੰਗ ਵਿਖਾਉਂਦੀ ਹੈ। ਆਓ ਸਤਿਗੁਰੂ ਜੀ ਦੇ ਗੁਣ ਗਾਉਂਦੇ ਆ, ਅਨੇਕ ਤਰ੍ਹਾਂ ਦੀਆਂ ਭੁੱਲਾਂ ਹੋ ਜਾਂਦੀਆਂ ਨੇ। ਤੁਹਾਨੂੰ ਇਸ ਚੈਨਲ ਦੇ ਰਾਹੀਂ ਨਵੀਆਂ-ਨਵੀਆਂ ਸਾਖੀਆਂ ਦੇ ਨਾਲ ਜੋੜਿਆ ਜਾਏਗਾ। ਇਸ ਚੈਨਲ ਨੂੰ ਆਪ ਜੀ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ। ਚੈਨਲ ਦਾ ਨਾਮ ਹੈ rab di bani। ਵਧੀਆ ਤੋਂ ਵਧੀਆ ਤੁਹਾਨੂੰ ਵੀਡੀਓ ਗੁਰੂ ਦੇ ਬਾਣੀ ਨਾਲ ਜੋੜਿਆ ਜਾਏਗਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।